ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਕਬੀਰ ਜੀ। ਤਨ ਰੈਨੀ ਮਨ ਪੁਨਰਪ ਕਰਹੁ, ਪਾਂਚੋ ਤਤ ਬਰਾਤੀ। ਰਾਮ ਰਾਏ ਸਿਉ ਭਾਵਰ ਲੈਹੁ, ਆਤਮ ਤਿਹ ਰੰਗ ਰਾਤੀ। ਗਾਓ ਗੌਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਰਹਾਉ। ਨਾਭ ਕਮਲ ਮੈਂ ਵੇਦੀ ਰਚ ਲੇ, ਬ੍ਰਹਮ ਗਿਆਨ ਉਚਾਰਾ। ਰਾਮ ਰਾਏ ਸੋ ਦੁਲਹੂ ਪਾਇਓ, ਬਸ ਵੱਡ ਭਾਗ ਹਮਾਰਾ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਉਜਾਨਾ। ਕਹੇ ਕਬੀਰ ਮੋਹਿ ਵਿਆਹੇ ਚੱਲੇ ਹੈ, ਪੁਰਖ ਏਕ ਭਗਵਾਨਾ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਉਜਾਨਾ। ਕਹੇ ਕਬੀਰ ਮੋਹਿ ਵਿਆਹ ਚੱਲੇ ਹੈ, ਪੁਰਖ ਏਕ ਭਗਵਾਨਾ। ਇਹ ਸ਼ਬਦ ਭਗਤ ਕਬੀਰ ਜੀਆਂ ਦੇ ਮੁਖ ਤੋਂ ਉਚਾਰਨ ਕੀਤਾ ਹੋਇਆ ਰਾਗ ਆਸਾ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 482 ਦੇ ਉੱਪਰ ਸੁਭਾਇਮਾਨ ਹੈ। ਭਗਤ ਕਬੀਰ ਜੀ ਇਸ ਸ਼ਬਦ ਦੇ ਰਾਹੀਂ ਦੁਨਿਆਵੀ ਉਦਾਹਰਨਾਂ ਦੇ ਦੇ ਕੇ ਸਮਝਾਉਂਦੇ ਨੇ ਕਿ ਜਿਸ ਤਰ੍ਹਾਂ ਬੱਚੇ ਦਾ ਬੱਚੀ ਨਾਲ ਵਿਆਹ ਹੁੰਦਾ ਹੈ, ਕਹਿੰਦੇ ਮੈਨੂੰ ਵੀ ਮੇਰੇ ਮਾਲਕ ਨੇ, ਮੇਰੇ ਪਰਮਾਤਮਾ ਨੇ ਮੈਨੂੰ ਵਿਆਹ ਲਿਆ ਹੈ, ਮੈਂ ਹੁਣ ਉਹਦੇ ਨਾਲ ਸਾਂਝ ਪਾ ਲਈ ਹੈ, ਮੈਂ ਹੁਣ ਉਹਦੇ ਮੁਤਾਬਕ ਉਹਦੇ ਹੁਕਮ ਵਿੱਚ ਚੱਲ ਰਿਹਾ ਹਾਂ। ਕਿਸ ਤਰ੍ਹਾਂ ਦਾ ਵਿਆਹ ਹੋਇਆ, ਸ਼ਬਦ ਰਾਹੀਂ ਭਗਤ ਕਬੀਰ ਜੀ ਦੱਸਦੇ ਨੇ। ਕਹਿੰਦੇ, ਹੇ ਗਿਆਨ ਵਿੱਚ ਰੰਗੇ ਹੋਏ ਗਿਆਨ ਇੰਦਰਿਓ, ਆਪਣੇ ਸਰੀਰ ਦੇ ਜੋ ਅੰਗ ਨੇ, ਕਹਿੰਦੇ ਮੈਂ ਆਪਣੇ ਸਰੀਰ ਨੂੰ ਆਪਣਾ ਮਨ ਰੰਗਣ ਲਈ ਰੰਗਣ ਵਾਲਾ ਭਾਂਡਾ ਬਣਾ ਲਿਆ ਹੈ। ਭਾਵ ਕਿ ਮੈਂ ਆਪਣੇ ਮਨ ਨੂੰ ਬਾਹਰ ਭਟਕਣ ਤੋਂ ਰੋਕ ਲਿਆ ਹੈ। ਮਨ ਨੂੰ ਮੈਂ ਭਲੇ ਗੁਣਾਂ ਦੇ ਰੰਗ ਨਾਲ ਰੰਗ ਲਿਆ ਹੈ।
ਇਸ ਕੰਮ ਵਿੱਚ ਸਹਾਇਤਾ ਕਰਨ ਲਈ ਦਇਆ ਤੇ ਦੈਵੀ ਗੁਣਾਂ ਨੂੰ ਮੈਂ ਮੇਲੀ ਭਾਵ ਆਪਣੇ ਜਾਂਜੀ ਬਣਾ ਲਿਆ ਹੈ, ਭਾਵ ਕਿ ਚੰਗੇ ਗੁਣਾਂ ਦੀ ਜੰਜ ਤਿਆਰ ਕਰ ਲਈ ਹੈ। ਭਲੇ ਗੁਣਾਂ ਨਾਲ ਮੈਂ ਆਪਣੇ ਮਨ ਨੂੰ ਭਰ ਲਿਆ ਹੈ। ਕਹਿੰਦੇ ਹੁਣ ਮੈਂ ਜਗਤਪਤੀ ਪਰਮਾਤਮਾ ਨਾਲ ਲਾਵਾਂ ਲੈ ਰਹੀ ਹਾਂ। ਮੇਰੀ ਆਤਮਾ ਉਹਦੇ ਪਿਆਰ ਰੰਗ ਵਿੱਚ ਰੰਗੀ ਗਈ ਹੈ। ਸਵਾਸ ਸਵਾਸ ਉਹਦੀ ਯਾਦ ਵਿੱਚ ਗੁਜ਼ਾਰਨ ਨੂੰ ਮੈਂ ਵਿਆਹ ਲਈ ਬੇਦੀ ਬਣਾ ਲਿਆ ਹੈ। ਗੁਰੂ ਦਾ ਸ਼ਬਦ ਜੋ ਪਰਮਾਤਮਾ ਪਤੀ ਨਾਲ ਜਾਣ ਪਛਾਣ ਕਰਾਉਂਦਾ ਹੈ, ਉਹਨੂੰ ਮੈਂ ਆਪਣੇ ਵਿਆਹ ਦਾ ਮੰਤਰ ਬਣਾ ਲਿਆ ਹੈ। ਪਰਮਾਤਮਾ ਦੇ ਚਰਨਾਂ ਵਿੱਚ ਉਡਾਰੀਆਂ ਲਾਉਣ ਵਾਲੇ ਮੇਰੇ ਸਤਸੰਗੀ, ਪਰਮਾਤਮਾ ਨਾਲ ਪਿਆਰ ਕਰਨ ਵਾਲੇ, ਗੁਰੂ ਦੀ ਸੱਤ ਦੀ ਸੰਗਤ ਕਰਨ ਵਾਲੇ ਮੇਰੇ ਵਿਆਹ ਦੀ ਮਰਿਆਦਾ ਕਰਨ ਆਏ ਹੋਏ ਨੇ। ਭਾਵ ਕਿ ਕਬੀਰ ਜੀ ਕਹਿੰਦੇ ਮੈਂ ਹੁਣ ਇੱਕ ਪਰਮਾਤਮਾ ਪਤੀ ਦੇ ਨਾਲ ਹੀ ਆਪਣਾ ਵਿਆਹ ਕਰਾ ਲਿਆ ਹੈ, ਮੈਂ ਉਹਦੇ ਨਾਲ ਪਿਆਰ ਬਣਾ ਲਿਆ ਹੈ। ਸੋ ਇਸ ਸ਼ਬਦ ਵਿੱਚ ਸਮਝਾਉਂਦੇ ਨੇ ਭਗਤ ਕਬੀਰ ਜੀ, ਤਨ ਰੈਨੀ ਮਨ ਪੁਨਰਪ ਕਰਹੁ। ਤਨ ਰੈਨੀ, ਰੈਨੀ ਕੱਪੜੇ ਰੰਗਣ ਵਾਲੀ ਮੱਟੀ ਨੂੰ ਆਖਿਆ ਜਾਂਦਾ ਹੈ। ਉਸ ਸਮੇਂ ਦੀ ਬੋਲੀ ਹੈ ਇਹ, ਜਿਸ ਕੱਪੜੇ ਪਾ ਕੇ ਉਹਨਾਂ ਨੂੰ ਰੰਗ ਲਾਇਆ ਜਾਂਦਾ ਸੀ। ਕਹਿੰਦੇ ਮੈਂ ਆਪਣੇ ਤਨ ਨੂੰ ਬਣਾ ਲਿਆ। ਮਨ ਪੁਨਰਪ ਕਰਹੁ, ਪਾਂਚੋ ਤਤ ਬਰਾਤੀ, ਰਾਮ ਰਾਏ ਸਿਉ ਭਾਵਰ ਲੈਹੁ। ਰਾਮ ਰਾਏ ਉਸ ਪਰਮਾਤਮਾ ਦੇ ਨਾਲ ਕਹਿੰਦੇ ਮੈਂ ਆਪਣੇ ਵਿਆਹ ਦੀ ਤਿਆਰੀ ਕਰ ਲਈ ਹੈ। ਭਗਤ ਕਬੀਰ ਜੀ ਕਹਿੰਦੇ ਮੈਂ ਆਪਣੇ ਸਰੀਰ ਨੂੰ ਆਪਣਾ ਮਨ ਰੰਗਣ ਲਈ ਇੱਕ ਰੰਗਣ ਵਾਲਾ ਭਾਂਡਾ ਬਣਾ ਲਿਆ ਹੈ। ਭਾਵ ਕਿ ਮੈਂ ਆਪਣੇ ਮਨ ਨੂੰ ਆਪਣੇ ਸਰੀਰ ਤੋਂ ਬਾਹਰ ਭਟਕਣ ਤੋਂ ਵਰਜ ਕੇ ਸਰੀਰ ਦੇ ਅੰਦਰ ਹੀ ਰੱਖਿਆ ਹੋਇਆ, ਮਨ ਨੂੰ ਮੋੜਿਆ ਹੋਇਆ, ਮਨ ਨੂੰ ਸਮਝਾਇਆ ਹੋਇਆ। ਮਨ ਨੂੰ ਮੈਂ ਭਲੇ ਗੁਣਾਂ ਦੇ ਰੰਗ ਦੇ ਵਿੱਚ ਰੰਗ ਲਿਆ ਹੈ। ਰਾਮ ਰਾਏ ਸਿਉ ਭਾਵਰ ਲਏ ਹੂੰ। ਕਬੀਰ ਜੀ ਕਹਿੰਦੇ ਮੈਂ ਹੁਣ ਆਪਣੇ ਮਨ ਨੂੰ ਬਾਹਰਲਾ ਰੰਗ, ਵਿਕਾਰਾਂ ਦਾ ਰੰਗ ਨਹੀਂ ਲੱਗਣ ਦਿੰਦਾ। ਮੈਂ ਉਸ ਮਨ ਨੂੰ ਆਪਣੇ ਤਨ ਵਿੱਚ ਹੀ ਮੋੜ ਕੇ ਰੱਖਿਆ ਹੋਇਆ, ਆਪਣੇ ਹਿਰਦੇ ਵਿੱਚ ਹੀ ਟਿਕਾਇਆ ਹੋਇਆ। ਭਾਵ ਮਨ ਨੂੰ ਮੈਂ ਭਲੇ ਗੁਣਾਂ ਦੇ ਰੰਗ ਨਾਲ ਰੰਗਿਆ ਹੋਇਆ ਹੈ। ਇਸ ਕੰਮ ਵਿੱਚ ਸਹਾਇਤਾ ਲਈ ਦਇਆ, ਧਰਮ, ਦੈਵੀ ਗੁਣਾਂ ਨੂੰ ਮੈਂ ਆਪਣੇ ਜਾਂਜੀ, ਆਪਣੇ ਮੇਲੀ ਬਣਾ ਲਿਆ ਹੈ।
ਰਾਮ ਰਾਏ ਸਿਉ ਭਾਵਰ ਲੈ ਹੂੰ, ਆਤਮ ਤਿਹ ਰੰਗ ਰਾਤੀ। ਆਤਮਿਕ ਗੁਣਾਂ ਨੂੰ, ਚੰਗੇ ਗੁਣਾਂ ਨੂੰ ਮੈਂ ਆਪਣੇ ਮਨ ਵਿੱਚ ਵਸਾ ਲਿਆ ਹੈ। ਕਹਿੰਦੇ ਇਸ ਕੰਮ ਵਿੱਚ ਹੈ ਸਹਾਇਤਾ ਕਰਨ ਵਾਸਤੇ ਦਇਆ, ਧਰਮ, ਦੈਵੀ ਗੁਣਾਂ ਨੂੰ ਮੈਂ ਆਪਣੇ ਮੇਲੀ, ਆਪਣੀ ਬਰਾਤ ਬਣਾ ਲਿਆ ਹੈ। ਕਹਿੰਦੇ ਹੁਣ ਮੈਂ ਜਗਤਪਤੀ ਪਰਮਾਤਮਾ ਨਾਲ ਲਾਵਾਂ ਲੈ ਰਿਹਾ ਹਾਂ ਤੇ ਮੇਰਾ ਆਤਮਾ ਉਸ ਪਤੀ ਪਰਮਾਤਮਾ ਦੇ ਪਿਆਰ ਵਿੱਚ ਰੰਗਿਆ ਗਿਆ ਹੈ। ਆਤਮ ਤਿਹ ਰੰਗ ਰਾਤੀ, ਮੇਰੀ ਆਤਮਾ ਉਸ ਪਰਮਾਤਮਾ ਦੇ ਪਿਆਰ ਵਿੱਚ ਰੰਗੀ ਗਈ ਹੈ। ਮੈਂ ਪਰਮਾਤਮਾ ਨਾਲ ਕਹਿ ਲਓ ਵਿਆਹ ਕਰਾਉਣ ਦੀ ਤਿਆਰੀ ਕਰ ਲਈ ਹੈ। ਗਾਓ ਗਾਉ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਗਾਓ ਗਾਓ ਰੀ ਦੁਲਹੀ, ਦੁਲਹਨੀ ਨਵੀਆਂ ਵਿਆਹੀਆਂ ਨੂੰ ਆਖਿਆ ਜਾਂਦਾ ਹੈ। ਕਹਿੰਦੇ ਹੇ ਭਾਈ, ਜਦੋਂ ਮੇਰਾ ਮੇਰੇ ਪਤੀ ਪਰਮਾਤਮਾ ਨਾਲ ਵਿਆਹ ਹੋਣ ਲੱਗਿਆ ਹੈ, ਕਹਿੰਦੇ ਸਵਾਸ ਸਵਾਸ ਉਹਦੀ ਯਾਦ ਵਿੱਚ ਗੁਜ਼ਾਰਨ ਨੂੰ ਮੈਂ ਵਿਆਹ ਲਈ ਬੇਦੀ ਬਣਾਇਆ ਹੋਇਆ ਹੈ। ਸਤਿਗੁਰ ਦਾ ਸ਼ਬਦ ਜੋ ਪ੍ਰਭੂ ਪਤੀ ਨਾਲ ਮੇਰੀ ਜਾਣ ਪਛਾਣ ਕਰਾਉਂਦਾ ਹੈ, ਉਹ ਮੇਰੇ ਵਿਆਹ ਦਾ ਮੰਤਰ ਬਣ ਗਿਆ ਹੈ। ਕਹਿੰਦੇ ਜਗਤਪਤੀ ਪਰਮਾਤਮਾ ਨਾਲ ਮੈਂ ਹੁਣ ਲਾਵਾਂ ਦੀ ਤਿਆਰੀ ਕੀਤੀ ਹੈ। ਮੈਂ ਆਖ ਰਹੀ ਹਾਂ ਉਸ ਸਤ ਸੰਗੀ ਆਪਣੇ ਸਹੇਲੀਆਂ ਨੂੰ ਵੀ ਤੁਸੀਂ ਖੁਸ਼ੀ ਦੇ ਗੀਤ ਗਾਓ, ਮੇਰਾ ਮੇਲ ਮੇਰੇ ਪਰਮਾਤਮਾ ਨਾਲ ਹੋ ਰਿਹਾ ਹੈ। ਗਾਓ ਗਾਉ ਰੀ ਦੁਲਹੀ ਮੰਗਲ ਚਾਰਾ, ਖੁਸ਼ੀ ਦੇ ਗੀਤ ਗਾਓ, ਭਾਵ ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਮੇਰਾ ਮਾਲਕ, ਮੇਰਾ ਰਾਜਾ, ਮੇਰਾ ਪਰਮਾਤਮਾ ਮੇਰੇ ਹਿਰਦੇ ਘਰ ਵਿੱਚ ਆ ਰਿਹਾ ਹੈ। ਨਾਭ ਕਮਲ ਮੈਂ ਵੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ। ਕਹਿੰਦੇ ਹੈ ਨਵੇਂ ਵਿਆਹੀ ਸਤਸੰਗੀਓ, ਪ੍ਰਭੂ ਪ੍ਰੀਤ ਵਿੱਚ ਰੰਗੇ ਹੋਏ ਗਿਆਨ ਇੰਦਰਿਓ, ਮੇਰੇ ਸਰੀਰ ਦੇ ਇੰਦਰਿਓ, ਤੁਸੀਂ ਵੀ ਮੁੜ ਮੁੜ ਉਸ ਸੁਹਾਗ ਦੇ ਗੀਤ ਗਾਓ, ਕਿਉਂਕਿ ਮੇਰੇ ਹਿਰਦੇ ਘਰ ਵਿੱਚ ਮੇਰਾ ਮਾਲਕ ਪਰਮਾਤਮਾ ਆਇਆ ਹੈ। ਮੇਰਾ ਹਿਰਦਾ ਉਹਦੇ ਨਾਲ ਜੁੜ ਚੁੱਕਿਆ ਹੈ। ਕਹਿੰਦੇ ਸਵਾਸ ਸਵਾਸ ਦੀ ਯਾਦ ਵਿੱਚ ਗੁਜ਼ਾਰਨ ਨੂੰ ਮੈਂ ਵਿਆਹ ਲਈ ਵੇਦੀ ਬਣਾਇਆ ਹੈ। ਵੇਦੀ ਕੀ ਚੀਜ਼ ਹੈ? ਕਹਿੰਦੇ ਚਾਰ ਡੰਡੇ ਚੌਰਸ ਥਾਂ ਦੀਆਂ ਨੁੱਕਰਾਂ ਵਿੱਚ ਗੱਡ ਕੇ ਇਸ ਵਿੱਚ ਦੋ ਟੋਕਰੇ ਰੱਖੇ ਜਾਂਦੇ ਸੀ, ਖਾਰੇ ਟੋਕਰੇ ਮੂਧੇ ਮਾਰ ਕੇ।
ਉਹਨਾਂ ਉੱਤੇ ਵਿਆਹ ਵੇਲੇ ਕੁੜੀ ਤੇ ਮੁੰਡੇ ਨੂੰ ਬਿਠਾਇਆ ਜਾਂਦਾ ਸੀ। ਪਿਛਲੇ ਸਮੇਂ ਦੀਆਂ ਗੱਲਾਂ ਨੇ, ਭਗਤ ਕਬੀਰ ਜੀ ਵੇਲੇ ਦੀਆਂ। ਕਹਿੰਦੇ ਉਹ ਮੈਂ ਬੇਦੀ ਕਿਹੜੀ ਗੱਡ ਲਈ ਹੈ, ਮੈਂ ਉਹ ਕਿਹੜਾ ਟਿਕਾਣਾ ਥਾਂ ਕਿਹੜਾ ਬਣਾ ਲਿਆ ਵਿਆਹ ਕਰਾਉਣ ਵਾਲਾ, ਮੈਂ ਕਾਹਦੇ ਤੇ ਬੈਠ ਕੇ ਇਹ ਕੰਮ ਕਰ ਰਿਹਾ। ਕਹਿੰਦੇ ਮੈਂ ਸਵਾਸ ਸਵਾਸ ਉਹਦੀ ਯਾਦ ਵਿੱਚ ਗੁਜ਼ਾਰਨ ਨੂੰ ਆਪਣੇ ਵਿਆਹ ਲਈ ਬੇਦੀ ਬਣਾ ਲਿਆ ਹੈ। ਸਤਿਗੁਰ ਦੇ ਸ਼ਬਦ ਜੋ ਪਰਮਾਤਮਾ ਪਤੀ ਨਾਲ ਮੇਰੀ ਜਾਣ ਪਛਾਣ ਕਰਾਉਂਦੇ ਨੇ, ਸਤਿਗੁਰੂ ਦਾ ਸ਼ਬਦ, ਸੱਚੇ ਗੁਰੂ ਦੀ ਬਾਣੀ, ਸੱਚੇ ਗੁਰੂ ਦੀ ਸਿੱਖਿਆ, ਇਸ ਬਾਣੀ ਰਾਹੀਂ ਮੇਰੀ ਉਸ ਪਤੀ ਪਰਮਾਤਮਾ ਨਾਲ ਜਾਣ ਪਛਾਣ ਹੋਈ ਹੈ। ਕਹਿੰਦੇ ਇਸ ਗੁਰੂ ਦੀ ਬਾਣੀ ਨੂੰ, ਗੁਰੂ ਦੇ ਸੱਚੇ ਗੁਣਾਂ ਨੂੰ, ਮੈਂ ਗੁਰੂ ਦੇ ਸ਼ਬਦ ਨੂੰ ਪਰਮਾਤਮਾ ਨਾਲ ਜਾਣ ਪਛਾਣ ਕਰਵਾਉਣ ਵਾਲਾ ਵਿਆਹ ਦਾ ਮੰਤਰ ਬਣਾ ਲਿਆ ਹੈ। ਬ੍ਰਹਮ ਗਿਆਨ ਉਚਾਰਾ, RAM ਰਾਏ ਸੋ ਦੁਲਹੋ ਪਾਇਓ, ਅਸ ਵੱਡ ਭਾਗ ਹਮਾਰਾ। RAM ਰਾਏ ਸੋ ਦੁਲਹੋ ਪਾਇਓ, ਕਹਿੰਦੇ ਹੁਣ ਮੈਂ ਆਪਣੇ ਵੱਡੇ ਭਾਗ ਕਰ ਲਏ, ਮੈਂ ਉਸ ਗੁਰੂ ਦੇ ਮੰਤਰ ਨੂੰ ਉਚਾਰ ਕੇ ਪਰਮਾਤਮਾ ਨਾਲ ਜੋੜ ਕਰ ਲਿਆ ਹੈ। ਮੈਨੂੰ ਜੱਗ ਦੇ ਮਾਲਕ ਪਰਮਾਤਮਾ ਵਰਗਾ ਲਾੜਾ ਪਤੀ ਮਿਲ ਗਿਆ ਹੈ, ਜਿਹੜਾ ਸਾਰੇ ਜਗਤ ਦਾ ਮਾਲਕ ਹੈ। ਮੈਂ ਉਹਦੇ ਨਾਲ ਹੁਣ ਆਪਣੀ ਸਾਂਝ ਬਣਾ ਲਈ ਹੈ। ਮੈਂ ਆਪਣੀ ਸੁਰਤ ਉਸ ਮਾਲਕ ਨਾਲ, ਪਤੀ ਨਾਲ ਜੋੜ ਲਈ ਹੈ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਉਜਾਨਾ, ਕਹੇ ਕਬੀਰ ਮੋਹ ਵਿਆਹ ਚੱਲੇ ਹੈ, ਪੁਰਖ ਏਕ ਭਗਵਾਨਾ। ਕੋਟ 33, 33 ਕਰੋੜ ਉਜਾਨਾ ਵਿਵਾਨ ਨੂੰ ਆਖਿਆ ਜਾਂਦਾ ਹੈ, ਚੰਗੇ ਗੁਣਾਂ ਵਾਲੇ ਬੰਦੇ ਭਾਵ। ਭਗਤ ਕਬੀਰ ਜੀ ਕਹਿੰਦੇ ਪਰਮਾਤਮਾ ਦੇ ਚਰਨਾਂ ਵਿੱਚ ਉਡਾਰੀਆਂ ਲਾਉਣ ਵਾਲੇ ਮੇਰੇ ਸਤ ਸੰਗੀ ਮੇਰੇ ਵਿਆਹ ਦੀ ਮਰਿਆਦਾ ਕਰਨ ਆਏ ਹੋਏ ਨੇ। ਕਬੀਰ ਜੀ ਆਖਦੇ ਨੇ, ਕਹਿੰਦੇ ਮੈਨੂੰ ਹੁਣ ਇੱਕ ਪਰਮਾਤਮਾ ਪਤੀ ਵਿਆਹ ਕੇ ਲੈ ਚੱਲਿਆ ਹੈ। ਜਿਹੜੇ ਮੇਰੇ ਸਤ ਸੰਗੀ ਨੇ, ਗੁਰੂ ਦੀ ਸੰਗਤ ਕਰਨ ਵਾਲੇ, ਉਹ ਮੇਰੇ ਵਿਆਹ ਦੀ ਮਰਿਆਦਾ ਕਰਨ ਪਹੁੰਚੇ ਹੋਏ ਨੇ। ਉਹਨਾਂ ਰਾਹੀਂ ਮੈਂ ਆਪਣੇ ਪਤੀ ਪਰਮਾਤਮਾ ਨਾਲ ਜਾਣ ਪਛਾਣ ਪਾ ਕੇ ਪੱਕਾ ਉਹਦੇ ਨਾਲ ਵਿਆਹ ਕਹਿ ਲਓ ਜਾਂ ਪੱਕੀਆਂ ਉਹਦੇ ਨਾਲ ਲਾਵਾਂ ਲੈ ਲਈਆਂ ਨੇ। ਮੇਰਾ ਹੁਣ ਪਤੀ ਪਰਮਾਤਮਾ ਬਣ ਗਿਆ ਹੈ, ਮੈਂ ਉਹਦੇ ਨਾਲ ਸਾਂਝ ਪਾ ਲਈ ਹੈ ਇਸ ਤਰੀਕੇ ਦੇ ਨਾਲ। ਸੋ ਭਗਤ ਕਬੀਰ ਜੀ ਇਹੋ ਹੀ ਆਖਦੇ ਨੇ ਕਿ ਆਪਣੇ ਮਨ ਨੂੰ ਬਾਹਰੋਂ ਭਟਕਣਾ ਮੋੜ ਕੇ ਚੰਗੇ ਗੁਣਾਂ ਦੀ ਗੁਰੂ ਦੀ ਬਾਣੀ ਰਾਹੀਂ ਆਪਣੇ ਪਰਮਾਤਮਾ ਨਾਲ ਇਸ ਤਰ੍ਹਾਂ ਦਾ ਮੇਲ ਬਣਾ ਲੈ, ਫਿਰ ਤੇਰਾ ਜੀਵਨ ਸਫਲ ਹੋ ਜਾਏਗਾ।
ਆਸਾ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੂੰ ਰੇ। ਉਦਾਹਰਨਾਂ ਦੇ ਦੇ ਕੇ ਭਗਤ ਕਬੀਰ ਜੀ ਸਮਝਾਉਂਦੇ ਨੇ। ਸਾਸ ਕੀ ਦੁਖੀ, ਸੱਸ ਕਿਹਨੂੰ ਆਖਿਆ ਗਿਆ ਹੈ? ਉਂਝ ਆਪਾਂ ਸੋਚਦੇ ਹਾਂ ਵੀ ਸਾਸਾਂ ਨੂੰਹਾਂ ਨੂੰ ਦੁਖੀ ਕਰਦੀਆਂ ਹੋਣਗੀਆਂ, ਪਰ ਸਾਰੀਆਂ ਨਹੀਂ, ਵਿਰਲੀਆਂ ਮਾਵਾਂ ਵੀ ਬਣ ਜਾਂਦੀਆਂ ਨੇ। ਇੱਥੇ ਸੱਸ ਆਖਿਆ ਭਗਤ ਕਬੀਰ ਜੀ ਨੇ ਅਵਿਦਿਆ ਨੂੰ, ਮਾਇਆ ਨੂੰ, ਕਿਉਂਕਿ ਮਾਇਆ ਹਰੇਕ ਨੂੰ ਦੁੱਖ ਹੀ ਦਿੰਦੀ ਹੈ। ਮਾਇਆ ਵਿੱਚ ਜੋ ਵੀ ਫਸ ਜਾਂਦਾ ਹੈ, ਕਹਿੰਦੇ ਉਹ ਬਹੁਤ ਔਖਾ ਨਿਕਲਦਾ ਹੈ। ਸਸੁਰ ਸਹੁਰੇ ਨੂੰ ਆਖਿਆ ਜਾਂਦਾ ਹੈ। ਸਹੁਰਾ ਕਿਹਨੂੰ ਆਖਿਆ? ਆਪਣੇ ਸਰੀਰ ਦਾ ਮੋਹ, ਆਪਣੇ ਸਰੀਰ ਦਾ ਹੰਕਾਰ, ਉਹਨੂੰ ਆਖਿਆ ਗਿਆ ਹੈ। ਜੇਠ ਕੇ ਨਾਮ ਡਰੂੰ ਰੇ, ਜੇਠ ਭਾਵ ਮੌਤ ਨੂੰ ਆਖਿਆ ਗਿਆ ਹੈ। ਮੌਤ ਦੇ ਨਾਮ ਤੋਂ ਡਰਨਾ, ਹਰੇਕ ਜੀਵ ਡਰਦਾ ਹੈ। ਸੋ ਭਗਤ ਕਬੀਰ ਜੀ ਕਹਿੰਦੇ, ਹੇ ਵੀਰ, ਮੈਂ ਮਾਇਆ ਦੇ ਹੱਥੋਂ ਬਹੁਤ ਦੁਖੀ ਹਾਂ, ਜਿਹਨੂੰ ਸੱਸ ਆਖਿਆ ਗਿਆ ਹੈ। ਮੈਂ ਉਹਦੇ ਹੱਥੋਂ ਬਹੁਤ ਦੁਖੀ ਹਾਂ, ਫਿਰ ਵੀ ਸਰੀਰ ਨਾਲ ਪਿਆਰ ਜਿਹੜਾ ਦੇਹ ਅਧਿਆਸ ਹੋਣ ਕਰਕੇ ਮੈਨੂੰ ਜੇਠ ਦੇ ਨਾਮ ਤੋਂ ਵੀ ਡਰ ਲੱਗਦਾ ਹੈ, ਕਿਉਂਕਿ ਕਿਤੇ ਮੌਤ ਮੇਰੇ ਸਰੀਰ ਨੂੰ ਨਾ ਲੈ ਜਾਏ, ਇਸ ਕਰਕੇ ਮੈਨੂੰ ਉਹ ਤੋਂ ਵੀ ਡਰ ਲੱਗਦਾ ਹੈ। ਸਖੀ ਸਹੇਲੀ ਨਣਦ ਗਹੇਲੀ, ਦੇਵਰ ਕੈ ਵਿਰਹਿ ਜਰੂੰ ਰੇ। ਸਖੀ ਸਹੇਲੀ ਕਹਿੰਦੇ, ਹੇ ਸਤ ਸੰਗੀ ਸਹੇਲੀਓ, ਮੈਨੂੰ ਇੰਦਰੀਆਂ ਨੇ, ਸਰੀਰਕ ਇੰਦਰੀਆਂ ਨੇ ਆਪਣੇ ਵੱਸ ਵਿੱਚ ਕਰ ਰੱਖਿਆ ਹੈ। ਆਪਾਂ ਨੇ ਕੱਲ੍ਹ ਵੀ ਪੜ੍ਹਿਆ ਸੀ ਵੀ ਮਨੁੱਖ ਸਰੀਰਕ ਇੰਦਰੀਆਂ ਦੇ ਰਸ ਭੋਗਦਾ, ਸ਼ੇਰ ਗਊਆਂ ਚਾਰਨ ਲੱਗਿਆ ਹੋਇਆ, ਆਪਣੇ ਸਰੀਰਕ ਇੰਦਰੀਆਂ ਨੂੰ ਪਾਲਣ ਲੱਗਿਆ ਹੋਇਆ। ਤੇ ਇੱਥੇ ਭਗਤ ਕਬੀਰ ਜੀ ਕਹਿੰਦੇ, ਮੈਨੂੰ ਇੰਦਰੀਆਂ ਨੇ ਆਪਣੇ ਵੱਸ ਵਿੱਚ ਕਰਕੇ ਰੱਖਿਆ ਹੋਇਆ ਹੈ। ਮੈਂ ਦਿਓਰ ਦੇ ਵਿਛੋੜੇ ਭਾਵ ਵਿਚਾਰਾਂ ਤੋਂ ਸੱਖਣੀ ਹਾਂ, ਮੇਰੇ ਕੋਲੇ ਚੰਗੇ ਵਿਚਾਰ ਨਹੀਂ ਹਨ, ਇਸ ਕਰਕੇ ਮੈਂ ਅੰਦਰੋਂ ਬਹੁਤ ਦੁਖੀ ਰਹਿੰਦੀ ਹਾਂ। ਮੈਨੂੰ ਵਿਛੋੜੇ ਦਾ ਦੁੱਖ ਬਹੁਤ ਲੱਗਿਆ ਹੋਇਆ ਹੈ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ। ਕਹਿੰਦੇ, ਹੇ ਭਾਈ।